ਕੁਲਵਿੰਦਰ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ?
ਭਾਖੜਿਆਣੇ ਤੋਂ।
ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਆਏ ਸਿਵਲ ਹਸਪੀਟਲ 'ਚ ਆਏ?
ਇਹ ਤਾਂ ਸਾਨੂੰ ਜ਼ਿਆਦਾ ਨਹੀਂ ਇੰਨਾ ਪਤਾ ਇਹਨਾਂ ਦਾ, ਤਾਂ ਬਾਕੀ ਇਹਨਾਂ ਭਰਾਵਾਂ ਭਰਾਵਾਂ ਦਾ ਹੀ ਆ, ਜ਼ਮੀਨ ਦਾ ਥੋੜ੍ਹਾ ਬਹੁਤ ਚੱਲਦਾ ਸੀਗਾ ਇਹਨਾਂ ਦਾ।
ਹਾਂਜੀ। ਅਤੇ ਕੀ ਮਤਲਬ ਕੀ ਹੋਇਆ ਇੱਥੇ ਲੈ ਕੇ ਆਏ ਇਹਨੂੰ ਹੋਸਪਿਟਲ?
ਹਾਂਜੀ, ਇਹ ਗੋਲੀ ਲੱਗੀ ਇਹਨਾਂ ਦੇ, ਅਟੈਕ ਕੀਤਾ ਇਹਨਾਂ 'ਤੇ। ਹਾਂ ਹਾਂਜੀ।
ਕਿਹੜੇ ਵਿਅਕਤੀਆਂ ਨੇ ਅਟੈਕ ਕੀਤਾ?
ਪਤਾ ਨਹੀਂ ਜੀ, ਹੁਣ ਪਤਾ ਨਹੀਂ ਲੱਗਾ, ਪਛਾਣੇ ਨਹੀਂ ਅਸੀਂ ਤਾਂ। ਮੈਂ ਤਾਂ ਹੈ ਵੀ ਨਹੀਂ ਸੀ ਉਦੋਂ ਮੌਕੇ 'ਤੇ, ਬਾਅਦ 'ਚ ਆਇਆ ਜਦੋਂ ਉੱਥੇ ਰੌਲੀ ਪੈਂਦੀ ਸੀ। ਫਿਰ ਤਾਂ ਗੋਲੀ ਚੱਲ ਗਈ, ਗੋਲੀ ਚੱਲ ਗਈ, ਫਿਰ ਅਸੀਂ ਦੇਖਿਆ ਤਾਂ ਇਹਨਾਂ ਨੂੰ ਫਿਰ ਲੈ ਕੇ ਇੱਥੇ ਹੋਸਪਿਟਲ ਆਏ ਹਾਂ ਹੁਣ ਟਰੀਟਮੈਂਟ ਕਰੋ।
ਕਿੱਦਾਂ ਕੰਡੀਸ਼ਨ ਕਿੱਦਾਂ ਇਹਨਾਂ ਦੀ ਭਾਅ ਜੀ ਦੀ?
ਕੰਡੀਸ਼ਨ ਥੋੜ੍ਹੀ ਸੀਰੀਅਸ ਹੀ ਆ ਹੁਣ, ਤਕਲੀਫ ਹੁੰਦੀ ਆ, ਥੋੜ੍ਹੀ ਤਕਲੀਫ ਹੋ ਰਹੀ ਆ।
ਹਾਂਜੀ।
ਉਹ ਗੋਲੀ ਲੱਗੀ ਨਾ ਪੱਟ ਦੇ ਵਿੱਚ।
ਕਿੰਨੀਆਂ ਲੱਗੀਆਂ ਗੋਲੀਆਂ?
ਗੋਲੀ ਇੱਕ ਤਾਂ ਉਹਦਾ ਉਹ ਨਿੱਕ ਬਚਾਅ ਹੋ ਗਿਆ, ਦੋ ਲੱਗੀਆਂ ਗੋਲੀਆਂ।
ਕਿੰਨੇ ਫਾਇਰ ਕੀਤੇ ਉਹਨਾਂ ਨੇ?
ਉਹਨੇ ਤਿੰਨ, ਦੋ ਤਿੰਨ, ਤਿੰਨ ਕੁ ਫਾਇਰ ਕੀਤੇ ਆ।
ਪੁਲਿਸ ਆਈ ਸੀ ਮੌਕੇ 'ਤੇ ਜੀ?
ਹਾਂਜੀ, ਕੀਤੀ ਕੀਤੀ ਸੀ, ਉਹਨਾਂ ਨੂੰ ਫੋਨ ਕੀਤਾ ਰਾਵਲਪਿੰਡੀ ਥਾਣੇ ਵਾਲਿਆਂ ਨੂੰ।
ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ? ਹਾਂ, ਆਈ ਸੀ ਪੁਲਿਸ?
ਹਾਂਜੀ, ਹੁਣ ਪਤਾ ਨਹੀਂ ਬਾਅਦ ਚ ਆਏ ਹੋਣੇ, ਅਸੀਂ ਤਾਂ ਲੈ ਕੇ ਆ ਗਏ ਇੱਧਰ ਹੋਸਪਿਟਲ।
ਅਤੇ ਕੋਈ ਬੰਦਿਆਂ ਦੀ ਪਹਿਚਾਣ ਹੈਗੀ ਜਿਹਨਾਂ ਨੇ ਗੋਲੀ ਚਲਾਈ?
ਨਹੀਂ ਨਹੀਂ, ਹਾਂਜੀ, ਮੈਸੇਜ ਤਾਂ ਹੈ ਨਹੀਂ ਸੀ ਉੱਥੇ ਜੀ, ਇਹ ਦੋਨੇ ਸੀਗੇ।
ਕੋਈ ਨਾਮ ਵਗੈਰਾ ਹੈਗਾ?
ਗੇਟ ਦੇ ਮੂਹਰੇ ਗਲੀ 'ਚ ਖੜ੍ਹੇ ਸੀਗੇ। ਹਾਂ, ਨਹੀਂ, ਨਾਮ ਵਗੈਰਾ ਤਾਂ ਹੈ ਨਹੀਂ ਗਾ ਜੀ ਇਹਨਾਂ ਦਾ ਕੋਈ ਆਪਣਾ।
ਕੋਈ ਨਾਮ ਵਗੈਰਾ ਹੈਗਾ?
ਬਾਕੀ ਜਿਹੜਾ ਇਹਨਾਂ ਦੇ ਬ੍ਰਦਰ ਨਾਲ ਕੋਈ ਚੱਲਦਾ, ਉਹ ਇਹਨਾਂ ਨੂੰ ਪਤਾ ਕੋਈ ਗੱਲਬਾਤ ਕੀ ਆ।
ਮੇਰੇ ਨਾਲ ਪਰਮਜੀਤ ਸਿੰਘ ਸੀ ਜੀ। ਅਸੀਂ ਸਰਪੰਚ ਸਾਹਿਬ ਦੇ ਘਰੋਂ ਨਿਕਲ ਕੇ ਪੰਚ ਸਾਹਿਬ ਦੇ ਗੇਟ ਦੇ ਮੂਹਰੇ ਆਏ ਆ। ਮੈਂ ਉਤਰ ਕੇ ਅੰਦਰ ਨੂੰ ਹੋਇਆ ਤੇ ਇਹਦੇ ਪਿੱਛੋਂ ਦੋ ਬੰਦੇ ਆਏ ਆ ਮੋਟਰਸਾਈਕਲ ਤੇ, ਤੇ ਉਹਨੇ ਇਹ 'ਤੇ ਫਾਇਰ ਕੱਢਣੇ ਸ਼ੁਰੂ ਕਰਤੇ। ਦੋ ਫਾਇਰ ਕੀਤੇ ਆ।
ਅਤੇ ਕੋਈ ਪਹਿਚਾਣ ਵਗੈਰਾ ਹੈਗੀ ਬੰਦਿਆਂ ਦੀ?
ਪਹਿਚਾਣ ਨਹੀਂ ਆਏ, ਉਹ ਲਾਂਭਲੇ ਸੀਗੇ ਕੋਈ।
ਹਾਂ, ਕੋਈ ਮੂੰਹ ਲਪੇਟੇ ਹੋਏ ਸੀ ਜਾਂ ਕਿੱਦਾਂ?
ਨਹੀਂ, ਮੂੰਹ ਖੁੱਲ੍ਹੇ ਸੀ ਉਹਨਾਂ ਦੇ।
ਮੂੰਹ ਖੁੱਲ੍ਹੇ ਸੀਗੇ।
ਹਾਂਜੀ,
ਅਤੇ ਹੋਇਆ ਕਿੰਨੇ ਕੁ ਵਜੇ ਹਾਦਸਾ ਇਹ?
ਇਹ ਕਰੀਬ ਕੋ ਪੌਣੇ ਕੁ ਅੱਠ ਦੀ ਗੱਲ ਹੋਣੀ ਆ।
ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ ਹਾਂਜੀ, ਪੁਲਿਸ ਆਈ ਹੋਈ ਹੈ ਪਿੰਡ।
ਪੁਲਿਸ ਆਈ ਸੀ ਮੌਕੇ 'ਤੇ ਸਰ? ਅਤੇ ਦੋ ਫਾਇਰ ਹੋਏ ਆ ਜੀ।
ਦੋ ਫਾਇਰ ਹੋਏ।
ਅਤੇ ਇਹਨਾਂ ਦੇ ਲੱਗੀ ਕਿੱਥੇ ਗੋਲੀ ਸਰ?
ਇਹ ਪੱਟ ਦੇ ਵਿੱਚ ਲੱਗੀ ਇਹਨਾਂ ਦੇ ਗੋਲੀ।
ਪੱਟ ਦੋਨੇ ਲੱਗੀਆਂ ਜਾਂ?
ਨਹੀਂ, ਇੱਕ ਲੱਗੀ ਆ, ਫਾਇਰ ਦੋ ਹੋਏ।
ਅਤੇ ਲੜਾਈ ਦਾ ਕੋਈ ਕਾਰਨ ਜਾਂ ਕੋਈ ਗੋਲੀ ਚਲਾਉਣ ਦਾ ਕਾਰਨ ਕੋਈ ਸਾਹਮਣੇ ਆਇਆ ਹੋਵੇ?
ਨਹੀਂ, ਉਹ ਤਾਂ ਹੁਣ ਮੈਨੂੰ ਨਹੀਂ ਪਤਾ।
ਹਾਂਜੀ। ਇਹ ਤੁਹਾਡੇ ਮਗਰ ਤੁਹਾਡੇ ਮਗਰ ਬੈਠੇ ਸੀ ਮੋਟਰਸਾਈਕਲ 'ਤੇ?
ਤੇ ਉਹ ਤੋਂ ਉਤਰ ਕੇ ਜਦੋਂ ਮੇਰੇ ਨਾਲ ਮਗਰ ਬੈਠੇ ਸੀ ਮੋਟਰ, ਨਹੀਂ, ਮੈਂ ਮਗਰ ਬੈਠਾ ਸੀ ਇਹਨਾਂ ਦੇ, ਮੈਂ ਉਤਰ ਕੇ, ਹਾਂਜੀ, ਇਹ ਚਲਾ ਰਹੇ ਸੀ।
ਇਹ ਚਲਾ ਰਹੇ ਸੀਗੇ। ਇਹ ਮਤਲਬ ਕਿ ਖੂਹ ਤੋਂ ਘਰ ਜਾ ਰਹੇ ਸੀ?
ਨਹੀਂ ਨਹੀਂ, ਅਸੀਂ ਸਰਪੰਚ ਸਾਹਿਬ ਦੇ ਘਰੋਂ ਆਏ ਆ ਤੇ ਮੈਂ ਪੰਚ ਸਾਹਿਬ ਦੇ ਘਰ ਜਾ ਰਿਹਾ ਸੀ ਬਲਜਿੰਦਰ ਕੌਰ ਦੇ, ਉਹਦੇ ਗੇਟ ਖੁੱਲ੍ਹਾ ਸੀਗਾ, ਮੈਂ ਉਤਰ ਕੇ ਅੰਦਰ ਨੂੰ ਹੋਇਆ ਤੇ ਮਗਰ ਉਹ ਨਹੀਂ ਆ ਕੇ ਇਹਦੇ ਦੋ ਗੋਲੀਆਂ ਚਲਾ।
ਅੱਛਾ ਜੀ। ਅਤੇ ਕਿਹੜੇ ਮੋਟਰਸਾਈਕਲ 'ਤੇ ਆਏ ਸੀ ਬੰਦੇ, ਕੁਛ ਪਤਾ?
ਤੇ ਲੱਗਦਾ ਸੀ ਪਲਸਰ, ਐਜ਼ it is ਦਾ ਕੋਈ ਪੱਕਾ ਨਹੀਂ ਕਹਿ ਸਕਦੇ ਵੀ ਪਲਸਰ, ਸੌਰੀ, ਸਪਲੈਂਡਰ।
ਸਾਨੂੰ ਇਨਫੋਰਮੇਸ਼ਨ ਮਿਲੀ ਹੈ ਜੀ, ਅ, ਰਾਵਲਪਿੰਡੀ ਥਾਣੇ 'ਚ ਪਿੰਡ ਭਾਖੜੀਆਣਾ ਪੈਂਦਾ ਹੈ। ਉੱਥੇ ਇੱਕ ਪਰਮਜੀਤ ਸਿੰਘ ਨੇ ਜਿਹੜੇ ਆਪਣੇ ਸਾਥੀ ਮਨਜੀਤ ਸਿੰਘ ਨਾਲ ਮੋਟਰਸਾਈਕਲ ਤੇ ਜਾ ਰਹੇ ਸੀਗੇ ਔਰ ਅ, ਪਿੰਡ ਚੋਂ ਹੀ ਨਿਕਲ ਰਹੇ ਸੀ ਤਾਂ ਦੋ ਮੋਟਰਸਾਈਕਲ ਤੇ ਜਵਾਨ ਆਉਂਦੇ ਨੇ ਔਰ ਅ, ਇਹਨਾਂ ਤੇ ਫਾਇਰ ਕਰਦੇ ਨੇ, ਜਿਹੜੀ ਕਿ ਇਹਨਾਂ ਦੇ ਪੱਟ ਤੇ ਲੱਗਦੀ ਹੈ ਗੋਲੀ। ਅ, ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਜਾਂਦਾ ਹੈ। He is stable ਔਰ ਸਾਡੀ ਟੀਮਸ ਡਿਪਿਊਟ ਕੀਤੀਆਂ ਹੋਈਆਂ ਨੇ ਆਲਰੇਡੀ। ਸੀਸੀਟੀਵੀ ਫੁਟੇਜ ਕਲੈਕਟ ਕੀਤੀ ਜਾ ਰਹੀ ਹੈ। ਸੋਰਸਿਸ ਦੇ ਥਰੂ ਇਨਫੋਰਮੇਸ਼ਨ ਵਗੈਰਾ ਡਿਵੈਲਪ ਕਰਕੇ ਅਸੀਂ ਜਲਦ ਤੋਂ ਜਲਦ ਅ, ਇਹਨੂੰ ਟ੍ਰੇਸ ਕਰਾਂਗੇ। F I R is being registered.
Madam, fire ਵਗੈਰਾ ਕਿੰਨੀਆਂ ਗੋਲੀਆਂ ਚੱਲੀਆਂ ਮੈਡਮ?
ma'am, ਕਿੰਨੀਆਂ ਕਿੰਨੀਆਂ ਗੋਲੀਆਂ ਚੱਲੀਆਂ, ਸਾਹਮਣੇ ਆਇਆ ਕੁਛ?
ਫਿਲਹਾਲ ਸਪੌਟ ਤੋਂ ਸਾਨੂੰ ਦੋ ਖੋਲ ਮਿਲੇ ਹੈ, ਬਾਕੀ ਅਜੇ ਸਟਿਲ ਵੈਰੀਫਾਈ ਕਰ ਰਹੇ ਹੈਗੇ ਆ।
ਤੇ ਜੀ।
ਜਿਨ੍ਹਾਂ ਦੇ ਮੈਮ ਗੋਲੀ ਲੱਗੀ, ਇਹਨਾਂ ਨੇ ਦੱਸਿਆ ਕੁਛ ਵੀ ਕੌਣ ਵਿਅਕਤੀ ਹੈ ਜਿਨ੍ਹਾਂ ਨੇ ਗੋਲੀਆਂ ਮਾਰੀਆਂ?
ਅ, ਹਜੇ ਇਹਨਾਂ ਨੇ ਆਪ ਆਪ ਦੇ ਮੂੰਹ ਕੋਈ ਸਟੇਟਮੈਂਟ ਨਹੀਂ ਦਿੱਤੀ ਹੈਗੀ ਹੈ। ਵੈਸੇ ਹੀ ਸਟੇਬਲ। ਪਿੰਡ ਚੋਂ ਪਤਾ ਲੱਗਦਾ ਹੈ ਕਿ ਇਹਨਾਂ ਦੀ ਕੁਝ ਐਨਮਿਟੀ ਵੀ ਚੱਲ ਰਹੀ ਹੈਗੀ ਹੈ, ਪਰ ਸਾਰੇ ਐਂਗਲਸ ਵੈਰੀਫਾਈ ਕੀਤੇ ਜਾ ਰਹੇ।
ਤੇ ਮੈਮ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਐਫ ਆਈ ਆਰ ਰਜਿਸਟਰ ਕਰਕੇ ਫਰਦਰ ਪ੍ਰੋਸੀਡ ਕੀਤਾ ਜਾ ਰਿਹਾ ਜੀ।